ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਕੜ੍ਹੀ, ਜਿਹਦੇ ਲਈ ਆਪਾਂ ਲਿਆ ਬੇਸਣ। ਬੇਸਣ ਦੇ ਮੈਂ ਦੋ ਵੱਡੇ ਵਾਲੇ ਚਮਚ ਲਏ ਆ ਤੇ ਇੱਧਰ ਮੈਂ ਮਸਾਲਾ ਗ੍ਰਾਈਂਡ ਕਰ ਲਿਆ, ਜਿਸ 'ਚ ਪਿਆਜ਼, ਹਰੀਆਂ ਮਿਰਚਾਂ, ਲਸਣ, ਅਦਰਕ ਗ੍ਰਾਈਂਡ ਕਰਕੇ ਰੱਖ ਲਿਆ। ਤੇ ਇੱਧਰ ਆਪਾਂ ਨੇ ਬੇਸਣ ਨੂੰ ਘੋਲ ਲਿਆ। ਦਹੀਂ 'ਚ ਦਹੀਂ ਨੂੰ ਮੈਂ ਗ੍ਰਾਈਂਡ ਕਰਿਆ, ਬਲੈਂਡ ਕਰ ਲਿਆ ਸੀ, ਉਸ 'ਚ ਆਪਾਂ ਨੇ ਬੇਸਣ ਘੋਲ ਕੇ ਰੱਖ ਲਿਆ। ਕੜ੍ਹੀ ਨੂੰ ਤੜਕਾ, ਜਿਹਦੇ ਲਈ ਆਪਾਂ ਸਰਸੋਂ ਦਾ ਤੇਲ ਲਿਆ, ਇੱਕ ਕੜਛੀ ਤੇਲ ਦੀ ਪਾਵਾਂਗੇ। ਕੜ੍ਹੀ ਜਿਹੜੀ ਉਹ ਸਰ੍ਹੋਂ ਦੇ ਤੇਲ 'ਚ ਹੀ ਸਵਾਦ ਬਣਦੀ ਆ। ਤੜਕਾ ਲਾਉਣ ਲਈ ਆਪਾਂ ਮਸਾਲੇ ਲਏ ਆ, ਇਹ ਸੁੱਕੇ ਮਸਾਲੇ। ਆਪਾਂ ਧਨੀਆ ਪਾਊਡਰ ਲਿਆ, ਸੁੱਕੇ ਮੇਥੇ, ਕੜ੍ਹੀ ਪੱਤਾ, ਜੀਰਾ, ਹਰਾ ਧਨੀਆ ਤੇ ਇੱਧਰ ਆਪਾਂ ਹਲਦੀ ਲਈ ਆ, ਨਮਕ ਲਿਆ। ਹੁਣ ਸਰ੍ਹੋਂ ਦੇ ਤੇਲ 'ਚ ਆਪਾਂ ਥੋੜ੍ਹਾ ਜਿਹਾ ਨਮਕ ਪਾਇਆ ਤਾਂ ਕਿ ਤੇਲ 'ਚੋਂ ਜਿਹੜੀ ਆ ਸਮੈਲ ਨਾ ਆਏ। ਹੁਣ ਆਪਾਂ ਜੀਰਾ ਪਾਤਾ ਇਹਦੇ 'ਚ, ਸੁੱਕੇ ਮੇਥੇ ਪਾਤੇ ਤੇ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਜਿਹਾ ਫਰਾਈ ਕਰਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਪਿਆਜ਼ ਵਗੈਰਾ ਗ੍ਰਾਈਂਡ ਕਰਕੇ ਰੱਖੇ ਸੀ ਉਹ ਪਾਵਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਹਾਂਜੀ, ਆਪਣਾ ਜਿਹੜਾ ਮਸਾਲਾ ਉਹ ਭੁੰਨ ਕੇ ਤਿਆਰ ਆ। ਮੇਥਿਆਂ ਦੀ ਚੰਗੀ ਤਰ੍ਹਾਂ ਇਸ 'ਚੋਂ ਖੁਸ਼ਬੂ ਆਉਣ ਲੱਗ ਗਈ ਆ। ਆਪਾਂ ਇਸ 'ਚ ਟਮਾਟਰ ਵੀ ਐਡ ਕਰ ਸਕਦੇ ਹਾਂ, ਉਹ ਤੁਹਾਡੀ ਆਪ ਦੀ ਮਰਜ਼ੀ ਆ। ਹੁਣ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਐਡ ਕਰਾਂਗੇ, ਕੜ੍ਹੀ ਪੱਤਾ ਐਡ ਕਰਾਂਗੇ, ਇੱਕ ਚਮਚ ਨਮਕ ਦਾ ਐਡ ਕਰਾਂਗੇ, ਅੱਧਾ ਕੁ ਚਮਚ ਹਲਦੀ ਪਾਵਾਂਗੇ। ਤੇ ਹੁਣ ਆਪਾਂ ਨੇ ਜਿਹੜਾ ਉਹ ਘੋਲ ਬਣਾਇਆ ਹੋਇਆ ਬੇਸਣ ਦਾ ਤੇ ਲੱਸੀ ਦਾ ਉਹ ਐਡ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣੀ ਕੜ੍ਹੀ ਦਾ ਕਲਰ ਕਿੰਨਾ ਵਧੀਆ ਆਇਆ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਹਿਲਾਉਂਦੇ ਰਹਿਣਾ ਜਦੋਂ ਤੱਕ ਇਹਨੂੰ ਇੱਕ ਬੋਇਲ ਨਹੀਂ ਆਉਂਦਾ।
ਹਾਂਜੀ, ਹੁਣ ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਕੜ੍ਹੀ ਆ ਉਹਨੂੰ ਬੋਇਲ ਆ ਚੁੱਕਿਆ ਇੱਕ, ਪਰ ਉਹ ਚੰਗੀ ਤਰ੍ਹਾਂ ਗਾੜ੍ਹੀ ਹੋ ਗਈ ਆ। ਤੇ ਹੁਣ ਆਪਾਂ ਉਹਦੇ ਵਿੱਚ ਪਾਣੀ ਐਡ ਕਰਾਂਗੇ। ਪਾਣੀ ਐਡ ਕਰਕੇ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਹੁਣ ਆਪਾਂ ਇਹਨੂੰ ਅੱਧਾ ਘੰਟਾ ਪਕਾਵਾਂਗੇ। ਹੁਣ ਅੱਧਾ ਘੰਟਾ ਚੰਗੀ ਤਰ੍ਹਾਂ ਰਿੱਝਣ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਣੀ ਕੜ੍ਹੀ ਕਿਵੇਂ ਦੀ ਬਣੀ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣੀ ਕੜ੍ਹੀ ਹੈ ਜਿਹੜੀ ਬਿਲਕੁਲ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਹਰਾ ਧਨੀਆ। ਆਪਾਂ ਨੇ ਇਹਨੂੰ ਕੱਟ ਕੇ ਰੱਖ ਲਿਆ ਸੀ। ਆਪਾਂ ਇਹਦੇ 'ਚ ਕਸਤੂਰੀ ਮੇਥੀ ਵੀ ਐਡ ਕਰ ਸਕਦੇ ਹਾਂ ਤੇ ਗਰਮ ਮਸਾਲਾ ਵੀ ਪਾ ਸਕਦੇ ਹਾਂ, ਪਰ ਅਸੀਂ ਗਰਮ ਮਸਾਲਾ ਮੈਂ ਪਸੰਦ ਨਹੀਂ ਕਰਦੀ, ਇਸ ਕਰਕੇ ਮੈਂ ਪਾਇਆ ਨਹੀਂ ਹੈਗਾ ਇਹਦੇ 'ਚ ਗਰਮ ਮਸਾਲਾ। ਕੜ੍ਹੀ ਆਪਣੀ ਚੰਗੀ ਤਰ੍ਹਾਂ ਬਣ ਕੇ ਤਿਆਰ ਆ। ਹੁਣ ਆਪਾਂ ਇਹਨਾਂ ਨੂੰ ਚੌਲਾਂ ਨਾਲ ਸਰਵ ਕਰਾਂਗੇ। ਕੜ੍ਹੀ ਦਾ ਜਿਹੜਾ ਜਿਹੜਾ ਕਲਰ ਆ ਬਿਲਕੁਲ ਵਧੀਆ ਆਇਆ, ਤੁਸੀਂ ਦੇਖ ਸਕਦੇ ਹੋ। ਹਾਂਜੀ, ਹੁਣ ਆਪਾਂ ਲਾਸਟ 'ਚ ਲਾਵਾਂਗੇ ਕੜ੍ਹੀ ਨੂੰ ਹਿੰਗ ਦਾ ਤੜਕਾ। ਇਹ ਆਪਾਂ ਨੇ ਇੰਨੀ ਕੁ ਹਿੰਗ ਲੈ ਲੈਣੀ ਆ। ਥੋੜ੍ਹਾ ਜਿਹਾ ਲਾਲ ਕਰਕੇ ਇਹਨੂੰ ਕੜ੍ਹੀ 'ਚ ਪਾ ਦੇਣਾ। ਇਹਦੇ ਨਾਲ ਕੜ੍ਹੀ ਦਾ ਜਿਹੜਾ ਟੇਸਟ ਹੈ ਉਹ ਵੱਧ ਜਾਂਦਾ ਵਾ। ਹੁਣ ਆਪਣੀ ਕੜ੍ਹੀ ਹੈ ਜਿਹੜੀ ਉਹ ਬਣ ਕੇ ਤਿਆਰ ਆ ਤੇ ਆਪਾਂ ਇਹਨੂੰ ਚੌਲਾਂ ਨਾਲ ਸਰਵ ਕਰਾਂਗੇ। ਹਾਂਜੀ, ਆਪਣੀ ਕੜ੍ਹੀ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਚੌਲਾਂ ਨਾਲ ਸਰਵ ਕਰਾਂਗੇ। ਜੇ ਤੁਹਾਨੂੰ ਸਾਡੀ ਵੀ ਕੜ੍ਹੀ ਦੀ ਰੈਸਪੀ ਚੰਗੀ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.